ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਆ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਅੱਜ ਦੋ ਨਗ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਨੀਲੀ ਰਾਵੀ ਨਸਲ ਦੇ ਵਿੱਚ ਟੇਢੇ ਕੱਟ ਵਾਲੀ ਕੱਟੀ ਹੈ, ਇਸ ਤੋਂ ਇਲਾਵਾ ਇੱਕ ਬੂਰੇ ਰੰਗ ਦੇ ਵਿੱਚ ਦੋਸਤੋ ਕੱਟੀ ਹੈ। ਇਹ ਦੋਵੇਂ ਨਗ ਹੀ ਦੋਸਤੋ ਤੋਰ ਲਾਂਗੇ, ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਵੇ ਦੋਸਤੋ ਤਸੱਲੀ ਕਰ ਲਿਓ। ਵੈਸੇ ਰੇਟ ਪੁੱਛ ਲਾਂਗੇ ਤੇ ਥਣ ਥੁਣ ਐਨ ਤਸੱਲੀ ਕਰਾ ਦੂੰਗਾ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ ਜੀ।
ਪਸ਼ੂ ਵਿਕਰੀ ਵਾਸਤੇ ਹੀ ਆਉਂਦੇ ਆ ਹਨਾ?
ਹਾਂਜੀ ਹਾਂਜੀ ਵੀਰੇ, ਆਈ ਜਾਂਦੇ।
ਠੀਕ ਹੈ। ਅੱਛਾ, ਨਾਂ ਦੱਸ ਦੀਂ ਆਪਣਾ ਇੱਕ ਵਾਰ।
ਨਾਮ ਮੇਰਾ ਸਿਕੰਦਰ ਸਿੰਘ ਹੈ ਜੀ।
ਪਿੰਡ ਕਾਲੀਏ ਵਾਲਾ ਹਨਾ?
ਪਿੰਡ ਕਾਲੀਏ ਵਾਲਾ।
ਠੀਕ ਹੈ, ਦੋ ਨਗ ਹੈਗੇ ਅੱਜ ਆਪਣੇ ਕੋਲੇ।
ਹਾਂਜੀ ਹਾਂਜੀ ਵੀਰੇ, ਦੋ ਨਗ ਆਪਣੇ ਕੋਲ।
ਇੱਕ ਤਾਂ ਟੇਢੇ ਕੱਟ ਵਾਲੀ ਕੱਟੀ ਹੈਗੀ ਆ ਤੇ ਇੱਕ ਬੂਰੀ ਆ।
ਹਾਂਜੀ। ਹਾਂ, ਇੱਕ ਇਹ ਹੈਗੀ ਆ ਜੀ ਸਾਲ ਕੁ ਦੇ ਘੇਰੇ 'ਚ ਆ।
ਕਿੰਨੇ ਟਾਈਮ ਦੀ ਹੋ ਗਈ ਇਹ ਟੇਢੇ ਕੱਟ ਵਾਲੀ? ਅੱਛਾ, ਸਾਲ ਕੁ ਦੇ ਘੇਰੇ ਵਾਲੀ, ਠੀਕ ਹੈ।
ਹਾਂਜੀ।
ਤੇ ਕੀ ਰੇਟ ਰੂਟ ਸੋਚਿਆ ਇਹਦਾ?
ਰੇਟ ਇਹਦਾ 32,000।
32,000। ਖੋਲ ਲੈਣ ਦੋਸਤੋ, ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਹੋਊਗੀ ਚਾਰੇ ਪੈਰਾਂ ਤੇ, ਪੂਛ ਵਗੈਰਾ ਚੈੱਕ ਕਰ ਸਕਦੇ ਤੇ ਫੇਸ ਤੇ ਟੇਢਾ ਕੱਟ ਹੈ। ਉਮਰ 1 ਸਾਲ ਆ ਦੋਸਤੋ, ਸਿੰਗ ਸੁੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ ਆ, ਠੀਕ ਹੈ ਜੀ। ਤੇ ਬਾਕੀ ਅੱਖਾਂ ਉੱਖਾਂ ਦੋਵੇਂ ਵਾਈਟ ਹੋਣਗੀਆਂ, ਸਿੰਗਾਂ ਦੇ ਵਿੱਚ ਹੁਣ ਤੋਂ ਹੀ ਗੋਲਾਈ ਕਰ ਰਹੀ ਹੈ, ਠੀਕ ਹੈ ਜੀ। ਉਮਰ ਦੇ ਹਿਸਾਬ ਨਾਲ ਦੋਸਤੋ ਸਿੰਗ ਗੋਲ ਕਰ ਜਾਣੇ ਆ। ਚਾਰੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ ਬਿਲਕੁਲ ਨਾਰਮਲ ਜੀ। ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ, ਥਣ ਵੈਸੇ ਤੁਹਾਨੂੰ ਦਿਖਾ ਦਿੰਨਾ, ਠੀਕ ਹੈ ਜੀ। ਤੇ ਦੋਸਤੋ 32,000 ਡਿਮਾਂਡ ਕੀਤੀ ਹੈ ਬਾਈ ਨੇ, ਵਿੱਚੋਂ ਮਾਣ ਤਾਣ ਹੋ ਜਾਊਗਾ। 1 ਸਾਲ ਉਮਰ ਹੈ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਦੋਸਤੋ ਜਚੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਇਲਾਵਾ ਇੱਕ ਕੱਟੀ ਦੋਸਤੋ ਬੂਰੀ ਹੈ, ਇਹ ਕਿੰਨੇ ਟਾਈਮ ਦੀ ਹੋਗੀ ਬਾਈ?
ਇਹ ਵੀ ਇੰਨੇ ਕੁ ਦੀ ਹੈ, ਸਾਲ ਕੁ ਦੇ ਘੇਰੇ 'ਚ ਹੀ ਆ, ਸਾਲ ਕੁ ਦੀ ਹੈਗੀ ਆ।
ਸਾਲ, ਠੀਕ ਹੈ। ਤੇ ਇਹਦਾ ਕੀ ਰੇਟ ਆ?
ਹਾਂਜੀ। ਇਹਦਾ 30,000 ਰੇਟ ਹੈ।
30,000। ਇਹਨੂੰ ਵੀ ਮਾੜੀ ਜਿਹੀ ਖੋਲ ਲਾ। ਦੋਸਤੋ ਇਸ ਕੱਟੀ ਦਾ ਰੇਟ 30,000 ਤੇ ਤਕਰੀਬਨ ਸਾਲ ਕੁ ਦੇ ਘੇਰੇ ਦੇ ਵਿੱਚ ਹੀ ਇਸ ਕੱਟੀ ਦੀ ਉਮਰ ਹੈ। ਰੰਗ ਰੁੰਗ ਸੋਹਣਾ, ਵੈਸੇ ਸੰਭੀ ਹੈ ਕੱਟੀ, ਇਹ ਸੋਹਣੀ ਹੈ ਤੇ ਸੁਨੱਖੀ ਹੈ। ਸਿੰਗ ਸੁੰਗ ਇਸ ਕੱਟੀ ਨੇ ਵੀ ਦੋਸਤੋ ਗੋਲਾਈ ਦੇ ਵਿੱਚ ਕਰ ਲਏ ਆ। ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਚੰਗੀ ਹੈ। ਥਣ ਦਿਖਾ ਦੂੰਗਾ ਦੋਸਤੋ, ਵਧੀਆ ਹੋਣਗੇ। 1 ਸਾਲ ਉਮਰ ਹੈ ਤੇ ਰੇਟ ਬਾਈ ਨੇ ਰੱਖਿਆ 30,000, ਵਿੱਚੋਂ ਦੋਸਤੋ ਮਾਨ ਤਾਨ ਵੀ ਹੋ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਦੋਵਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਵੇ, ਪ੍ਰੋਪਰ ਤਸੱਲੀ ਕਰ ਲਿਓ ਇੱਥੇ ਆ ਕੇ, ਠੀਕ ਹੈ। ਰੇਟ ਦੇ ਵਿੱਚੋਂ ਮਾਨ ਤਾਨ ਹੋਊਗਾ। ਥਣ ਦੋਸਤੋ ਇਸ ਕੱਟੀ ਨੂੰ ਵੀ ਦੇਖ ਸਕਦੇ ਹੋ, ਵਧੀਆ ਨਿਖੜਵੇ ਹੋਣਗੇ ਤੇ ਸਿੰਗ ਸੁੰਗ ਵੈਸੇ ਗੋਲਾਈ ਦੇ ਵਿੱਚ ਇਹ ਵੀ ਕੱਟੀ ਕਰਦੀ ਆਉਂਦੀ ਹੈ। ਨਗ ਦੋਸਤੋ ਦੋਵੇਂ ਹੀ ਇਹ ਸੀਲ ਸ਼ਰੀਫ ਜੇ ਹੋਣਗੇ। ਰੇਟ ਦੱਸਤਾ ਬਾਈ ਨੇ, ਵਿੱਚੋਂ ਮਾਨ ਤਾਨ ਹੋ ਜਾਊਗਾ। ਜਿਹੜਾ ਵੀ ਨਗ ਪਸੰਦ ਆਵੇ ਤਸੱਲੀ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।